ਵੀਰਾਂ ਭੈਣਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ ਨੇ, ਉਹ ਮੈਂ ਤਾਂ ਪਹਿਲੀ ਵਾਰੀ ਵੇਖਿਆ। ਸੁਣਿਆ ਸੀਗਾ ਕਿ ਉਦੋਂ ਇਦਾਂ ਹੋਇਆ ਸੀ, ਉਦੋਂ ਇਦਾਂ ਹੋਇਆ ਸੀ। ਇਸ ਦੀ ਲੋੜ ਇਸ ਲਈ ਵੀ ਹੈ ਕਿ ਜਿੱਦਾਂ ਪੰਜਾਬ ਅਸੀਂ ਭਾਵੇਂ ਇਸ ਚੀਜ਼ ਦਾ ਬੁਰਾ ਮਨਾ ਜਾਂਦੇ ਆ ਕਿ ਬਈ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਦੀਆਂ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ 'ਚ ਨਸ਼ਾ ਬਹੁਤ ਜ਼ਿਆਦਾ ਹੈ। ਇਹ ਗੱਲ ਆਪਾਂ ਮਾਈਂਡ ਵੀ ਕਰ ਦਿੰਦੇ, ਬੁਰਾ ਵੀ ਲੱਗ ਜਾਂਦਾ ਸਾਨੂੰ ਕਿ ਸਾਡੇ ਪੰਜਾਬ ਦੀ ਇਮੇਜ ਖਰਾਬ ਕਰਦੀਆਂ ਫਿਲਮਾਂ। ਲੇਕਿਨ ਇਹ ਕਿਤੇ ਨਾ ਕਿਤੇ ਸੱਚ ਵੀ ਹੈਗੀਆਂ ਗੱਲਾਂ। ਅੱਜ ਲੱਖਾਂ ਮੁੰਡਾ ਨਸ਼ੇ ਦੇ ਨਾਲ ਮਰ ਗਿਆ। ਹੁਣ ਤਾਂ ਕੁੜੀਆਂ ਵੀ, ਆ ਵੀਡੀਓ ਤੁਸੀਂ ਵੇਖਿਆ ਹੋਣਾ, ਝੂਲਦੀ ਜੀ ਇੱਕ ਕੁੜੀ ਦਾ ਵੀਡੀਓ ਸੀਗਾ, ਕੁੜੀਆਂ ਦਾ ਵੀ ਇਹ ਹਾਲ ਹੋਣਾ ਸ਼ੁਰੂ ਹੋ ਗਿਆ। ਇਹ ਨਸ਼ੇ ਗੁਜਰਾਤ ਤੋਂ ਲਿਆ ਕੇ, ਗੁਜਰਾਤ ਦੀ ਬੰਦਰਗਾਹਾਂ ਤੋਂ ਕਈ ਵਾਰੀ ਫੜਿਆ ਗਿਆ, ਹਜ਼ਾਰਾਂ ਕਰੋੜ ਰੁਪਏ ਦਾ ਅਡਾਨੀ ਦੀ ਕੰਪਨੀ ਦੇ ਥਰੂ ਇੱਥੇ ਆਂਦਾ ਹੋਇਆ, ਗੁਜਰਾਤ ਤੋਂ ਲਿਆ ਕੇ ਪੰਜਾਬ 'ਚ ਇਹ ਮੁਹੱਈਆ ਕਰਾਇਆ ਜਾਂਦਾ। ਫਿਰ ਜਿਹੜੇ ਬੱਚੇ, ਛੋਟੇ ਬੱਚੇ ਨੇ ਔਰ ਸਸਤਾ ਗੰਦਾ ਨਸ਼ਾ ਹੈ ਤੇ ਇਸ ਦੇ ਵਿੱਚ ਫਸ ਜਾਂਦੇ ਵਿਚਾਰੇ, ਉਹ ਵਿਚਾਰਿਆਂ ਨੂੰ ਅਸੀਂ ਬੁਰੀ ਨਜ਼ਰ ਨਾਲ ਵੇਖਦੇ ਹਾਂ, ਹਾਲਾਂਕਿ ਉਹ ਖੁਦ ਇੱਕ ਕਿਸਮ ਦੀ ਬਿਮਾਰੀ 'ਚ ਫਸੇ ਹੋਏ ਨੇ, ਉਹ ਖੁਦ ਭੁਗਤ ਭੋਗੀ ਨੇ, ਆਪਣੀਆਂ ਜਾਨਾਂ ਉਹਨਾਂ ਦੀਆਂ ਜਾ ਰਹੀਆਂ, ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਰਹੇ ਤੇ ਸਰਕਾਰ ਦੀ ਇਸ ਦੇ ਵਿੱਚ ਸਾਜ਼ਿਸ਼ ਨਜ਼ਰ ਆਉਂਦੀ ਹੈ। ਕਿਹਾ ਜਾਂਦਾ ਹੈ ਕਿ ਬਈ ਇਹ ਬਾਰਡਰ ਏਰੀਆ, ਇਸ ਲਈ ਪੰਜਾਬ 'ਚ ਨਸ਼ਾ ਆ ਜਾਂਦਾ ਪਾਕਿਸਤਾਨ ਤੋਂ। ਪਾਕਿਸਤਾਨ ਦਾ ਬਾਰਡਰ ਤੇ ਰਾਜਸਥਾਨ ਨਾਲ ਵੀ ਜੁੜਦਾ, ਉਹੀ ਬਾਰਡਰ ਗੁਜਰਾਤ ਨਾਲ ਵੀ ਜੁੜਦਾ, ਉੱਥੇ ਦਾ ਇਹ ਪ੍ਰੋਬਲਮ ਨਹੀਂ ਹੈਗੀ। ਉੱਥੋਂ ਕਰਾਚੀ ਤੋਂ ਗੁਜਰਾਤ ਵਪਾਰ ਵੀ ਖੁੱਲ੍ਹਾ ਹੈ। ਪੰਜਾਬ ਅਗਰ ਆਖਦਾ ਕਿ ਵੀ ਵਾਹਗਾ ਬਾਰਡਰ ਜਾਂ ਹੁਸੈਨੀਵਾਲ ਬਾਰਡਰ ਜਿਹੜਾ ਉਹ ਖੋਲ੍ਹ ਦਿੱਤਾ ਜਾਵੇ ਤਾਂ ਉਹ ਖੋਲ੍ਹਿਆ ਨਹੀਂ ਜਾਂਦਾ। ਜੇ ਖੋਲ੍ਹ ਦਿੱਤਾ ਜਾਵੇ ਤਾਂ ਫਿਰ ਇੱਥੋਂ ਦੀ ਜਿਹੜਾ ਆ ਰੂਟ ਖੁੱਲ੍ਹਦਾ ਹੈ, ਇਹ ਨਾ ਸਿਰਫ ਪਾਕਿਸਤਾਨ ਬਲਕਿ ਈਰਾਨ, ਇਰਾਕ ਔਰ ਹੋਰ ਵੀ ਅੱਗੇ ਤੱਕ ਭਾਰਤ ਦੀਆਂ ਬਣੀਆਂ ਹੋਈਆਂ ਚੀਜ਼ਾਂ, ਪੰਜਾਬ ਦੀਆਂ, ਹਰਿਆਣੇ ਦੀਆਂ, ਰਾਜਸਥਾਨ ਦੀਆਂ, ਇੱਥੇ ਐਸੀਆਂ ਫੈਕਟਰੀਆਂ ਲੱਗ ਸਕਦੀਆਂ ਜਿਹੜੀਆਂ ਦੁਨੀਆ ਭਰ ਦੇ ਵਿੱਚ ਸਮਾਨ ਇਹ ਫਿਰ ਵਿਕੇ ਤੇ ਇੱਕ ਖੁਸ਼ਹਾਲੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਜਾਂ ਹਰਿਆਣੇ ਵਿੱਚ ਔਰ ਆਸ-ਪਾਸ ਦੇ ਜਿਹੜੇ ਸਟੇਟ ਨੇ ਉਹਨਾਂ ਵਿੱਚ ਆ ਸਕਦੀ ਹੈ, ਜਿਹੜੀ ਪੋਸਿਬਿਲਿਟੀ ਹੈ। ਲੇਕਿਨ ਸਰਕਾਰ ਇਹ ਨਹੀਂ ਚਾਹੁੰਦੀ, ਨਹੀਂ ਇਹ ਕਰਦੀ। ਗੁਜਰਾਤ ਤੋਂ ਲਿਆ ਕੇ ਪੰਜਾਬ 'ਚ ਇਹ ਸੁੱਟ ਦਿੱਤਾ ਜਾਂਦਾ, ਇੱਕ ਪੂਰੀ ਨਸਲ ਮੁਕਾ ਦਿੱਤੀ ਜਾ ਰਹੀ ਹੈ। ਇੰਨਾ ਮੁੰਡਾ, 7-8 ਲੱਖ ਮੁੰਡਾ ਹੁਣ ਤੱਕ ਮਰ ਚੁੱਕਿਆ। ਪਿੰਡਾਂ ਦੇ ਪਿੰਡ, ਇੱਕ ਇੱਕ ਮਹੀਨੇ ਵਿੱਚ ਕਿਤੇ 10 ਮੁੰਡੇ ਮਰ ਰਹੇ, ਕਿਤੇ 7 ਮੁੰਡੇ ਮਰ ਰਹੇ ਆ। ਸਰਕਾਰ ਚੁੱਪ ਹੈ।
ਸਰਕਾਰ ਦੇ ਜਿੱਦਣ ਸਰਕਾਰ ਚਾਹ ਲਵੇ, ਉਦਣ ਨਸ਼ਾ 1% ਵੀ ਵਿਕਣਾ ਬੰਦ, 1% ਵੀ ਨਹੀਂ ਵਿਕ ਸਕਦਾ। ਪੁਲਿਸ ਤੋਂ ਵੱਡਾ ਬਦਮਾਸ਼ ਕੋਈ ਨਹੀਂ ਹੁੰਦਾ। ਇਹ ਸਾਰੀਆਂ ਫੋਰਸਸ ਜਿੱਦਣ ਸਰਕਾਰ ਚਾਹ ਲਏਗੀ, ਉਦਣ ਸਭ ਬੰਦ ਹੋ ਸਕਦੇ ਆ। ਤੇ ਇਸ ਹਾਲਾਤ ਦੇ ਵਿੱਚ ਜਦੋਂ ਸਰਕਾਰ ਹੀ ਇੱਕ ਕਿਸਮ ਦੀ ਸਾਜ਼ਿਸ਼ ਰਚ ਕੇ ਮੁੰਡਿਆਂ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ, ਦੂਸਰਾ ਸਾਡੇ ਕੋਲ ਕੋਈ ਰਸਤਾ ਨਹੀਂ ਹੈ। ਸਾਨੂੰ ਕਿਸ ਤਰ੍ਹਾਂ ਇਹਨਾਂ ਬੱਚਿਆਂ ਨੂੰ ਬਚਾਇਆ ਜਾਵੇ? Deep Sidhu ਭਾਜੀ ਇਹ ਗੱਲ ਬਾਰ-ਬਾਰ ਬੋਲਿਆ ਕਰਦੇ ਸੀ ਕਿ ਪੰਜਾਬ ਜਾਂ ਸਾਡੇ ਸਿੱਖਾਂ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ, ਉਸ ਦੀ ਜੜ ਇਹ ਹੈ ਕਿ ਅਸੀਂ ਗੁਰੂ ਸਾਹਿਬ ਤੋਂ ਦੂਰ ਕਰ ਦਿੱਤੇ ਗਏ ਹਾਂ। ਸਾਨੂੰ ਅਗਰ ਆਪਣੀਆਂ ਸਮੱਸਿਆਵਾਂ ਦਾ ਸਮਾਧਾਨ ਕਰਨਾ ਹੈ, ਜਿੰਨੀਆਂ ਵੀ ਸਮੱਸਿਆਵਾਂ ਨੇ ਉਹ ਇੱਕ ਜਗ੍ਹਾ ਲਿਖ ਲਿੱਤੀਆਂ ਜਾਣ ਔਰ ਉਸ ਦਾ ਅਗਰ ਸਾਨੂੰ ਸਮਾਧਾਨ ਚਾਹੀਦਾ ਹੈ ਤੇ ਸਮਾਧਾਨ ਇੱਕੋ ਹੀ ਹੈ ਕਿ ਅਸੀਂ ਗੁਰੂ ਦੇ ਨਾਲ ਜੁੜ ਜਾਈਏ, ਗੁਰੂ ਦੇ ਨੇੜੇ ਹੋ ਜਾਈਏ। ਹੁਣ ਅਗਰ ਹਜ਼ਾਰਾਂ ਦੇ ਵਿੱਚ ਉਸ ਦਿਨ ਮੁੰਡਿਆਂ ਨੇ ਅੰਮ੍ਰਿਤ ਛਕਿਆ ਜਾਂ ਬੀਬੀਆਂ ਨੇ, ਭੈਣਾਂ ਨੇ, ਬੱਚਿਆਂ ਨੇ ਅੰਮ੍ਰਿਤ ਛਕਿਆ ਉਸ ਦਿਨ, ਇੰਨੇ ਜੋ ਲੋਕ ਅੰਮ੍ਰਿਤ ਛਕ ਰਹੇ ਨੇ, ਔਰ ਇਹ ਜਿਹੜਾ ਸੱਦਾ ਹੈ, ਇਹ ਅੱਗੇ ਵੀ ਦਿੱਤਾ ਜਾਏਗਾ। ਆ 29 ਤਰੀਕ ਨੂੰ ਜਿਹੜੀ ਦਸਤਾਰਬੰਦੀ ਹੋ ਰਹੀ ਹੈ ਰੋਡੇ ਪਿੰਡ, ਸੰਤਾਂ ਦੇ ਪਿੰਡ, ਉਸ ਜਗ੍ਹਾ ਤੇ ਵੀ ਅੰਮ੍ਰਿਤਪਾਨ, ਅੰਮ੍ਰਿਤ ਛਕਾਇਆ ਜਾਵੇਗਾ। ਉਸ ਦਿਨ ਵੀ ਹਜ਼ਾਰਾਂ ਬੰਦੇ ਅੰਮ੍ਰਿਤ ਛਕਣਗੇ ਤੇ ਜਿਹੜੇ ਬੰਦੇ ਅੰਮ੍ਰਿਤ ਛਕਣਗੇ, ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਹੋ ਜਾਣਗੇ, ਦੂਜਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਗੇ, ਉਹ ਪਰਿਵਾਰ ਖੁਸ਼ਹਾਲ ਹੋ ਜਾਣਗੇ। ਔਰ ਨਸ਼ਿਆਂ ਦੇ ਨਾਲ, ਨਸ਼ਾ ਹੀ ਇੱਕ ਬੁਰਾਈ ਨਹੀਂ ਹੈ, ਨਸ਼ੇ ਦੇ ਨਾਲ ਮਲਟੀਪਲ ਬੁਰਾਈਆਂ ਹੋਰ ਆਉਂਦੀਆਂ ਨੇ। ਜਿਹੜਾ ਬੰਦਾ ਨਸ਼ਾ ਕਰਦਾ, ਫਿਰ ਉਹ ਫਿਜ਼ੀਕਲੀ ਇਸ ਲਾਇਕ ਨਹੀਂ ਰਹਿੰਦਾ ਕਿ ਉਹ ਕੰਮ-ਕੁਮ ਕਰ ਸਕੇ, ਕਿਉਂਕਿ ਉਹ ਗੰਦੇ ਨਸ਼ੇ ਨੇ ਸਰੀਰ ਨੂੰ ਖਤਮ ਕਰ ਦਿੰਦੇ ਨੇ, ਕੈਮੀਕਲ ਇਸ ਤਰ੍ਹਾਂ ਦੇ ਨੇ ਉਹ, ਤੇ ਫਿਜ਼ੀਕਲੀ ਉਹ ਬੰਦਾ ਕੰਮ ਨਹੀਂ ਕਰ ਸਕਦਾ, ਇਨਕਮ ਉਹਦੀ ਹੁੰਦੀ ਨਹੀਂ, ਤੇ ਫਿਰ ਉਹ ਚੋਰੀਆਂ ਕਰਦਾ, ਚਕਾਰੀਆਂ ਕਰਦਾ ਤੇ ਲੁੱਟ ਖਸੁੱਟ ਕਰਦਾ, ਚੇਨੀਆਂ ਖੋਹੰਦਾ। ਉਸ ਵਜ੍ਹਾ ਨਾਲ ਸਾਡਾ ਜਿਹੜੀਆਂ ਹੋਰ ਕਿੰਨੀਆਂ ਹੀ ਪ੍ਰੋਬਲਮਸ ਨੇ, ਹੋਰ ਕਿੰਨੇ ਹੀ ਕ੍ਰਾਈਮ ਨੇ ਜਿਹੜੇ ਇਹ ਨਸ਼ੇ ਦੀ ਵਜ੍ਹਾ ਨਾਲ ਨੇ, ਇਹ ਥੱਲੇ ਆਣਗੇ। ਇਸੇ ਤਰ੍ਹਾਂ ਨਾਲ ਜਿੱਦਾਂ ਅਸੀਂ ਪਿੱਛੇ ਜਿਹੇ ਹੁਣੇ ਵੇਖਿਆ ਕੈਨੇਡਾ ਦੇ ਵਿੱਚ 150-200 ਮੁੰਡਾ ਆਪਸ 'ਚ ਲੜਦਾ ਸੀਗਾ, ਤਲਵਾਰਾਂ ਚੱਲ ਰਹੀਆਂ, ਡਾਂਗਾਂ ਚੱਲ ਰਹੀਆਂ ਨੇ, ਤੇ ਅਗਲੇ ਦਿਨ ਜਿਹੜੀਆਂ ਮੀਡੀਆ, ਜਿਹੜਾ ਸਰਕਾਰ ਪੱਖੀ ਜਾਂ ਮੀਡੀਆ ਹੁੰਦਾ, ਉਹ ਵੱਡੇ ਵੱਡੇ ਅੱਖਰਾਂ 'ਚ ਲਿਖਦਾ, ਪੰਜਾਬੀਆਂ ਨੇ ਕੈਨੇਡਾ 'ਚ ਗੰਦ ਪਾਇਆ, ਇੰਨੇ ਪੰਜਾਬੀ ਡਿਪੋਰਟ ਹੋਣਗੇ, ਫਲਾਣ ਹੋਏ।
ਤੇ ਇਹ ਗੱਲ ਹੈ ਤਾਂ ਕਿਤੇ ਨਾ ਕਿਤੇ ਸੱਚ ਵੀ ਕਿ ਵੀ, ਔਰ ਜਦੋਂ ਮੈਂ ਇਹ ਉੱਥੇ ਦੇ ਬੰਦਿਆਂ ਨੂੰ ਪੁੱਛਿਆ ਕਿ ਵੀ ਹੋਇਆ ਕੀ ਸੀ, ਤਾਂ ਪਤਾ ਲੱਗਿਆ ਕਿ ਦੋ ਜਣਿਆਂ ਦੀ ਛੋਟੀ ਜਿਹੀ ਗੱਲ ਤੋਂ ਲੜਾਈ ਹੋਈ ਸੀ। ਦੋਨਾਂ ਨੇ ਸ਼ਰਾਬ ਪੀਤੀ ਹੋਈ ਸੀ, ਉਹ ਸ਼ਰਾਬ ਤੋਂ ਗੱਲ ਵੱਧਦੀ ਹੋਈ, ਉਹਦੇ ਦੋਸਤ ਆ ਗਏ, ਉਹਦੇ ਦੋਸਤ ਆ ਗਏ, ਦੋਸਤ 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 ਕਰਦੇ ਕਰਦੇ ਉਹ ਇੱਕ ਵੱਡੀ ਗੈਂਗ ਵਾਰ ਜਿਹੀ ਉੱਥੇ ਹੋਣੀ ਸ਼ੁਰੂ ਹੋ ਗਈ। ਅਲਟੀਮੇਟਲੀ ਕਸੂਰ ਫਿਰ ਇੱਕ ਨਸ਼ੇ ਦਾ, ਔਰ ਉਹਨਾਂ ਨੂੰ ਵਾਪਸ ਮੁੜ ਲਿਆਉਣ ਦੇ ਲਈ, ਉਹਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਦੇ ਲਈ ਅੰਮ੍ਰਿਤਪਾਲ ਭਾਜੀ ਨੇ ਇਹ ਸੁਨੇਹੇ ਦਿੱਤੇ, ਇਹ ਸੱਦੇ ਦਿੱਤੇ ਕਿ ਔਰ ਉਹ ਨਸ਼ਿਆਂ ਤੋਂ ਬਾਹਰ ਕੱਢਿਆ ਜਾਏ, ਆਪਣੇ ਭਰਾਵਾਂ ਨੂੰ, ਆਪਣੀ ਇਸ ਜਵਾਨੀ ਨੂੰ ਬਚਾਇਆ ਜਾਵੇ। ਤੇ ਇਸ ਦੇ ਵਿੱਚ ਉਹ ਬਹੁਤ ਵਧੀਆ ਤਰੀਕੇ ਨਾਲ ਕਾਮਯਾਬ ਵੀ ਹੋ ਰਹੇ ਨੇ। ਬਹੁਤ ਜਿਹੜੀਆਂ ਉਹਨਾਂ ਦੀਆਂ ਗੱਲਾਂ ਕਰਕੇ ਪਹਿਲਾਂ ਹੀ ਕੌਮ ਨੇ ਉਹਨੂੰ ਪ੍ਰਵਾਨਗੀ ਦੇ ਦਿੱਤੀ ਅੰਮ੍ਰਿਤਪਾਲ ਭਾਜੀ ਨੂੰ। ਜਿਸ ਤਰ੍ਹਾਂ ਨਾਲ ਕੌਮ ਨਾਲ ਖੜੀ ਹੋਈ ਹੈ, ਦੁਨੀਆ ਭਰ ਦੇ ਗੁਰਦੁਆਰਾ ਕਮੇਟੀਆਂ ਦੀ ਤਰਫੋਂ ਦੀ, ਸਿੱਖ ਜਥੇਬੰਦੀਆਂ ਦੀ ਤਰਫੋਂ ਦੀ, ਜੋ ਅੰਮ੍ਰਿਤਪਾਲ ਭਾਜੀ ਨੂੰ ਪੂਰੀ ਸਪੋਰਟ ਔਰ ਸਾਥ ਦੇਣ ਦਾ ਵਾਅਦਾ ਹਰ ਜਥੇਬੰਦੀ ਵੱਲੋਂ ਕੀਤਾ ਗਿਆ। ਲੇਕਿਨ ਮੈਂ ਅੱਜ ਵੀਡੀਓ ਇਸ ਲਈ ਪਾ ਰਿਹਾ ਕਿ ਪਿੱਛੇ ਜਿਹੇ ਬਾਪੂ ਜੀ ਨੇ ਬੁਲਾਇਆ ਸੀ, ਹਵਾਰਾ ਜੀ ਦੇ ਬਾਪੂ ਜੀ ਨੇ, ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਬਾਪੂ ਜੀ, ਹਵਾਰਾ ਸਾਹਿਬ ਅੰਦਰ ਜਾਂ ਜਿਹੜੇ ਬੰਦੀ ਸਿੰਘ ਸਾਡੇ ਅੰਦਰ ਨੇ, ਇਹਨਾਂ ਦੇ ਵਿੱਚ ਕਸੂਰ ਸਰਕਾਰਾਂ ਦਾ ਘੱਟ ਤੇ ਸਾਡੇ ਆਪਣੇ ਬੰਦਿਆਂ ਦਾ ਜ਼ਿਆਦਾ ਹੈ। ਮੈਂ ਬਾਪੂ ਨੂੰ ਕਿਹਾ ਸੀ ਕਿ ਬਾਪੂ ਜੀ, ਇਮੇਜਿਨ ਕਰਕੇ ਦੇਖੋ, ਜੇ ਹਵਾਰਾ ਸਾਹਿਬ ਬਾਹਰ ਨਿਕਲਣ ਤੇ ਕੀ ਨਜ਼ਾਰਾ ਹੋਏਗਾ। ਸਭ ਤੋਂ ਪਹਿਲਾਂ ਤਾਂ ਇਹ ਨਜ਼ਾਰਾ ਹੋਏਗਾ ਕਿ ਜਿਹੜੀਆਂ ਵੱਡੀਆਂ ਕਈਆਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਜਿਹੜੀਆਂ ਚੱਲਦੀਆਂ ਹੀ ਸਿਰਫ ਆਪਣੇ ਆਪ ਨੂੰ ਪੰਥ ਦਾ ਰਾਖਾ ਜਾਂ ਇਹੋ ਜਿਹੀ ਇਮੇਜ ਬਣਾ ਕੇ ਚੱਲਦੀਆਂ ਨੇ। ਹੁਣ ਤੁਸੀਂ ਦੇਖ ਲਓ ਕਿ ਜਿਹੜੇ ਬੰਦੇ ਸਾਰੀ ਜ਼ਿੰਦਗੀ ਹਰ ਜਗ੍ਹਾ ਸੰਤਾਂ ਦੇ ਨਾਮ ਤੇ ਸਪੀਚਾਂ ਕਰਦੇ ਰਹੇ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਇਹ ਕਹਿੰਦੇ ਸੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉਹ ਕਰਦੇ ਸੀ, ਉਹਨਾਂ ਨੂੰ ਹੀ ਸਭ ਤੋਂ ਵੱਧ ਤਕਲੀਫ ਹੋਣੀ ਸ਼ੁਰੂ ਹੋ ਗਈ ਜਦੋਂ ਇੱਕ ਬੰਦਾ ਸੰਤਾਂ ਦੇ ਰਾਹ ਤੇ ਤੁਰਿਆ। ਬਈ ਉਹਨੇ ਨਸ਼ਾ ਕਰਾਉਣ ਵੱਲ ਨੂੰ ਤੇ ਨਹੀਂ ਲੈ ਕੇ ਜਾ ਰਿਹਾ, ਉਹ ਤਾਂ ਨਸ਼ੇ ਤੋਂ ਬਾਹਰ ਕੱਢਣ ਲਈ ਇੱਕ ਬੰਦੇ ਨੇ ਹੋਕਾ ਦਿੱਤਾ, ਇੱਕ ਬੰਦੇ ਨੇ ਸੱਦਾ ਦਿੱਤਾ ਤੇ ਨੌਜਵਾਨੀ ਉਹਦੇ ਨਾਲ ਹੋਈ। ਇਹ ਤਾਂ ਚੰਗੀ ਗੱਲ ਸੀ, ਇਸ ਦਾ ਸਾਥ ਦੇਣਾ ਚਾਹੀਦਾ ਸੀ। ਲੇਕਿਨ ਉਹਨਾਂ ਨੂੰ ਲੱਗਦਾ, ਉਹਨਾਂ ਦੀ ਇਨਸਿਕਿਉਰਿਟੀ ਜਿਹੜੀ ਹੈ ਉਹ ਇੰਨੇ ਵੱਡੇ ਪੱਧਰ ਤੇ ਹੋ ਜਾਂਦੀ ਹੈ ਕਿ ਉਹਨਾਂ ਨੂੰ ਲੱਗਦਾ ਕਿ ਬਈ ਅਸੀਂ ਹੁਣ ਪੈਸੇ ਕਿੱਦਾਂ ਇਕੱਠੇ ਕਰਾਂਗੇ। ਤੇ ਪੈਸੇ ਦਾ ਗੇਮ ਹੈ, ਮੈਂ ਪਹਿਲਾਂ ਵੀ ਬੋਲ ਚੁੱਕਿਆ, ਦੁਕਾਨਾਂ ਦਾ ਗੇਮ ਹੈ। ਹੁਣ ਸ਼ਾਇਦ ਇਹ ਐਕਟਿਵ ਹੋ ਚੁੱਕੇ ਨੇ। ਸਾਨੂੰ ਲੱਗਦਾ ਕਿ ਸਰਕਾਰਾਂ ਐਕਟਿਵ ਹੋ ਜਾਂਦੀਆਂ, ਏਜੰਸੀਆਂ ਐਕਟਿਵ ਹੋ ਜਾਂਦੀਆਂ, ਹੋਈਆਂ ਹੋਣਗੀਆਂ, ਲੇਕਿਨ ਉਹਨਾਂ ਦਾ ਤੇ ਮੈਨੂੰ ਪਤਾ ਨਹੀਂ ਕਿ ਏਜੰਸੀਆਂ ਐਕਟਿਵ ਹੋਣਗੀਆਂ ਜਾਂ ਨਹੀਂ। ਲੇਕਿਨ ਸਾਡੇ ਆਪਣੇ ਜਿਹੜੇ ਦਿਖਣ 'ਚ ਸਾਡੇ ਵਰਗੇ ਹੀ ਨੇ ਔਰ ਸਾਡੇ ਹੀ ਰਖਵਾਲੇ ਬਣ ਕੇ ਜਿਹੜੇ ਚੀਖਾਂ ਮਾਰਦੇ ਸਟੇਜਾਂ ਦੇ ਉੱਤੋਂ ਦੀ, ਉਹਨਾਂ ਨੂੰ ਸਭ ਤੋਂ ਵੱਧ ਤਕਲੀਫ ਹੋ ਚੁੱਕੀ ਹੈ। ਔਰ ਉਹ ਹਾਲੇ ਤਕਲੀਫ ਤੁਸੀਂ ਵੇਖਿਓ, ਜਿਹੜੀ ਵਿਰੋਧਤਾ ਹੈਗੀ ਹੈ ਉਹ ਬੜੇ ਗਿਰੇ ਹੋਏ ਪੱਧਰ ਤੇ ਜਾਏਗੀ ਔਰ ਬਹੁਤ ਗੰਦ ਇਹਦੇ ਵਿੱਚ ਇਨਵੋਲਵ ਹੋਏਗਾ, ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀ ਹੋਏਗੀ, ਕਈ ਤਰ੍ਹਾਂ ਦੇ ਉਹਨਾਂ ਨੂੰ ਹਮੇਸ਼ਾ ਆਹੀ ਲੱਗਦਾ ਕਿ ਬਈ ਆਹ ਬੰਦਾ ਸਾਡੀ ਸਪੇਸ ਲੈ ਗਿਆ ਤੇ ਇਹ ਹੁਣ ਸਾਡੀ ਸਪੇਸ ਖਾ ਜਾਏਗਾ ਤੇ ਅਸੀਂ ਜਿਹੜੇ ਬਾਹਰੋਂ ਪੈਸੇ ਮੰਗਾਣੇ ਆ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਸਿਰਫ ਫੋਟੋਆਂ ਦੀ ਗੇਮ ਹੈ। ਮੈਂ ਪਿੱਛੇ ਜੇ ਇੱਕ ਜਥੇਬੰਦਕ ਬੈਠਕ ਸੀ, ਉੱਥੇ ਗਿਆ ਤੇ ਮੈਂ ਕਈਆਂ ਦੇ ਐਸੇ ਜਿੱਥੇ ਉਹਨਾਂ ਨੇ ਕੁਝ ਬੋਲਿਆ ਨਾ ਬੋਲਿਆ, ਕਿਸੇ ਨੇ ਸੁਣਿਆ ਨਾ ਸੁਣਿਆ, ਕੋਈ ਮਤਲਬ ਸੀ ਜਾਂ ਨਹੀਂ ਸੀ, ਉਹੀ ਰਿਪੀਟਡ ਜੀਆਂ ਗੱਲਾਂ, ਲੇਕਿਨ ਉਹਨਾਂ ਨੇ ਫੇਸਬੁੱਕ ਤੇ ਫੋਟੋਆਂ ਪਾ ਕੇ ਇਦਾਂ ਦਿਖਾਤਾ ਕਿ ਜਿੱਦਾਂ ਬਸ ਸਿੱਖ ਕੌਮ ਨੂੰ ਅੱਜ ਸਾਡੇ ਆਗੂ ਨੇ ਹੀ ਬਚਾ ਲਿਆ, ਨਹੀਂ ਤੇ ਗਰਕ ਹੀ ਗਈ ਸੀ, ਤੇ ਪੂਰਾ ਮੋਢੇ ਤੇ ਉਹਨਾਂ ਨੇ ਚੱਕ ਲਿਆ ਔਰ ਜ਼ਖਮੀ ਹੋ ਗਏ ਵਿਚਾਰੇ, ਔਰ ਬਸ ਅੱਜ ਕੌਮ ਨੂੰ ਬਚਾ ਲਿਆ ਸਾਡੇ ਆਗੂ ਨੇ। ਇਦਾਂ ਦੀਆਂ ਪੋਸਟਾਂ ਪਾਈਆਂ ਹੋਈਆਂ। ਉਹ ਸਿਰਫ ਜਿਹੜੀ ਉਹ ਫੇਸਬੁੱਕ ਔਰ ਇਹ ਸਾਰੀ ਇੱਕ ਗੇਮ ਹੈ ਜਿਹੜੀ NRIs ਭਰਾਵਾਂ ਦੇ ਕੋਲੋਂ ਪੈਸੇ ਕਢਾਉਣ ਦੇ ਲਈ ਇਹ ਕੀਤੀ ਜਾਂਦੀ ਹੈ। ਪਿੱਛੇ ਜੇ ਚਾਚੇ ਬਘੇਲ ਨੇ ਵੀ ਇੱਕ ਪਾਈ ਸੀਗੀ, ਇੱਕ ਬੰਦਾ ਜਿਹੜਾ ਇੱਕ 72 ਸਾਲ ਦੀ ਲੇਡੀ ਰਾਣੀ ਕੌਰ ਮਾਤਾ ਜੀ ਨੇ, ਔਰ ਉਹਨਾਂ ਨੇ ਮੈਨੂੰ ਵੀ ਉਹ ਸਾਰਾ ਕੁਝ ਭੇਜਿਆ ਸੀਗਾ। ਉਹਨਾਂ ਦੇ ਕੋਲੋਂ ਲੱਖਾਂ ਰੁਪਇਆ ਇੱਕ ਬੰਦਾ ਖਾ ਗਿਆ ਕਿ ਵੀ ਸੰਘਰਸ਼ ਦੇ ਵਿੱਚ ਲੋੜ ਹੈ ਪੈਸੇ ਦੀ। ਤੇ ਉਹ ਮਾਤਾ ਜੀ ਵਿਚਾਰੇ ਉਹ ਕਹਿੰਦੇ ਮੇਰੇ ਬੱਚੇ ਮੈਨੂੰ ਜਿੱਦਾਂ ਕੋਈ ਪੈਸੇ ਦੇ ਦਿੰਦੇ ਆ ਕੁਝ ਸ਼ਗਨਾਂ ਦੇ ਜਾਂ ਕੁਝ ਵੀ, ਜਿਸ ਤਰ੍ਹਾਂ ਤਰ੍ਹਾਂ ਵੀ ਮਾਂ ਨੂੰ ਜਿੱਦਾਂ ਆਪਾਂ ਦੇ ਦਈਦਾ, ਤੇ ਉਦਾਂ ਬੱਚੇ ਮਾਵਾਂ ਨੂੰ ਆਪਣੇ ਪੈਸੇ ਦਿੰਦੇ ਸੀ। ਉਹ ਪੈਸੇ ਉਹਨੇ ਲੱਖਾਂ ਰੁਪਏ ਇੱਥੇ ਭੇਜਤੇ ਔਰ ਉਹ ਇੱਥੇ ਬੰਦਾ ਅੱਗੇ ਖਾ ਗਿਆ। ਤੇ ਇਹ ਜਿਹੜੀ ਚੀਜ਼ ਹੈ ਇਹ ਇੱਥੇ ਇਹ ਰੁਕਦੀ ਨਹੀਂ, ਇਹ ਅਜੇ ਵੀ ਲੜਾਈ ਸਾਰੀ ਇਹੀ ਹੈ। ਅਸੀਂ ਨਾ ਮੇਰੇ ਤੇ ਵੀ ਕਈ ਵਾਰੀ ਬਲੇਮ ਲਾ ਦਿੰਦੇ ਆ ਕਿ ਜੀ ਇਹਨੇ ਕੈਨੇਡਾ ਗਿਆ, ਅਮਰੀਕਾ ਗਿਆ। ਮੈਂ ਪਹਿਲਾਂ ਵੀ ਬੋਲਿਆ, ਮੈਂ ਅੱਜ ਵੀ ਬੋਲਦਾ, ਨਾ ਮੈਂ ਕਦੀ ਕਿਸੇ ਕੋਲੋਂ ਕੋਈ ਪੈਸਾ ਲਿਆ, ਆਪਣੇ ਪੈਸੇ ਤੇ ਗਿਆ, ਆਪਣੀ ਟਿਕਟਾਂ ਤੇ ਗਿਆ, ਆਪਣੇ ਪੈਸੇ ਤੇ ਹੋਟਲ ਤੇ ਰਿਹਾ। ਐਡਮਿੰਟਨ ਦੇ ਵਿੱਚ, ਐਡਮਿੰਟਨ ਨਹੀਂ, ਮੌਂਟਰੀਅਲ ਦੇ ਵਿੱਚ ਇੱਕ ਸਾਡਾ ਦੋਸਤ ਹੈ ਅੰਤਰ ਚਾਹਲ, ਉਹ ਔਰ ਉਹਦੇ ਦੋਸਤ ਨੇ ਇੱਕ ਹੋਟਲ ਦੇ ਵਿੱਚ ਇੱਕ ਰਾਤ ਦਾ ਬਿੱਲ ਦਿੱਤਾ ਸੀਗਾ ਜਿਹੜਾ ਕਾਫੀ ਜ਼ਿਆਦਾ ਸੀ, ਦੋ ਰੂਮ ਦਾ ਬਿੱਲ ਸੀਗਾ। ਇੱਕਦਮ ਆਪਾਂ ਹੋਟਲ ਬੁੱਕ ਕਰਾਇਆ ਸੀ ਤੇ ਬਿਨਾਂ ਪਲਾਨ ਕੀਤੇ ਜਾ ਰਹੇ ਸੀ, ਆਪਾਂ ਗਏ ਸੀ। ਉਦੋਂ ਉਹ ਬਿੱਲ ਜਿਹੜਾ ਉਹ ਅੰਤਰ ਚਾਹਲ ਭਾਜੀ ਔਰ ਉਹਨਾਂ ਦਾ ਦੋਸਤ ਸੀ ਮਾਨ ਸਾਹਿਬ, ਉਹਨਾਂ ਨੇ ਉਹ ਪੇ ਕੀਤਾ ਸੀ। ਉਸ ਦੇ ਇਲਾਵਾ ਜਿੰਨੇ ਵੀ ਮੇਰੀਆਂ ਫਲਾਈਟਾਂ ਸੀਗੀਆਂ ਕੈਂਸਲ ਹੋਈਆਂ, ਦੁਬਾਰਾ ਰੀਸ਼ਡਿਊਲ ਹੋਈਆਂ ਜਾਂ ਹੋਟਲ ਜਿੰਨੇ ਵੀ ਸੀਗੇ। ਐਡਮਿੰਟਨ ਮੈਂ ਸਾਡੇ ਕੁਲਜੀਤ ਭਾਜੀ ਨੇ ਉਹਨਾਂ ਦੇ ਘਰ ਰਿਹਾ ਸੀ, ਉਹਨਾਂ ਦਾ ਘਰ ਖਾਲੀ ਸੀ। ਮੈਂ ਕਿਸੇ ਦੇ ਘਰ ਵੀ ਰਹਿਣ ਤੋਂ ਪਰਹੇਜ਼ ਕਰਦਾ ਕਿ ਅਗਲੇ ਦੀ ਪ੍ਰਾਈਵੇਸੀ ਹੁੰਦੀ ਹੈ। ਤੇ ਉਹ ਇਕੱਲਾ ਹੀ ਸੀ ਭਰਾ ਸਾਡਾ, ਤੇ ਮੈਂ ਤਾਂ ਕਰਕੇ ਫਿਰ ਉਹਦੇ ਘਰ ਰੁਕਿਆ ਤੇ ਇੱਕ ਮੈਂ ਅੰਤਰ ਚਾਹਲ ਭਾਈ ਦੇ ਘਰ ਵੀ ਰੁਕਿਆ ਸੀ ਇੱਕ ਦਿਨ। ਤੇ ਬਾਕੀ ਸਾਰਾ ਖਰਚਾ ਮੇਰਾ ਆਪਣੇ ਵੱਲੋਂ ਸੀਗਾ, ਲੇਕਿਨ ਇਹਨਾਂ ਦਾ IT cell ਕਰੀ ਜਾਂਦਾ, ਪੈਸੇ ਇਕੱਠੇ ਕਰ ਲਏ, ਡਾਲਰ ਇਕੱਠੇ ਕਰ ਲਏ। ਮੈਂ ਅੱਜ ਵੀ ਬੋਲਦਾ, ਨਾ ਕਿਸੇ ਕੋਲ ਪੈਸਾ ਲਿਆ, ਨਾ ਕਿਸੇ ਕੋਲ ਪੈਸਾ ਮੰਗਿਆ ਔਰ ਆਪਣੇ ਖਰਚੇ ਸਾਰਾ ਕੁਝ ਕੀਤਾ। ਇਹ ਜਿਹੜੇ ਬਲੇਮ ਕਰਦੇ ਨੇ, ਇਹ ਵੀਡੀਓ ਨਹੀਂ ਪਾ ਸਕਦੇ, ਕਿਉਂਕਿ ਇਹਨਾਂ ਨੇ ਐਸਾ ਕੋਈ ਬੰਦਾ ਨਹੀਂ ਛੱਡਿਆ ਹੁੰਦਾ ਜਿਹਦੇ ਕੋਲ ਪੈਸਾ ਨਾ ਲਿਆ ਹੋਵੇ, ਪੈਸਾ ਨਾ ਮੰਗਿਆ ਹੋਵੇ। ਤੇ ਇਹ ਇਲਜ਼ਾਮਬਾਜ਼ੀ ਹੁਣੇ ਵਧੇਗੀ 2, 4, 5 ਦਿਨਾਂ ਦੇ ਵਿੱਚ। ਜੋ ਅੰਮ੍ਰਿਤਪਾਲ ਭਾਜੀ ਨੂੰ ਪ੍ਰਵਾਨਗੀ ਮਿਲੀ ਹੈ ਕੌਮ ਵੱਲੋਂ, ਇਸ ਚੀਜ਼ ਨੂੰ ਰੋਕਣ ਦੇ ਲਈ ਏਜੰਸੀਆਂ ਜਿਹੜੀਆਂ ਨੇ ਆਪ ਕੁਝ ਨਹੀਂ ਕਰਦੀਆਂ, ਏਜੰਸੀਆਂ ਆਪਣੇ ਬੰਦੇ ਅੱਗੇ ਕਰ ਦਿੰਦੀਆਂ। ਜਿੱਦਾਂ ਇਹ ਬੰਦੇ ਕੁਝ ਨਹੀਂ ਕਰਦੇ, ਆਪਣੇ ਲੰਡੀ ਬੁੱਚੀ ਟਾਈਪ ਬੰਦਿਆਂ ਨੂੰ ਅੱਗੇ ਕਰ ਦਿੰਦੇ ਨੇ ਕਿ ਵੀ ਤੂੰ ਪ੍ਰੈਸ ਕਾਨਫਰੰਸ ਕਰ ਲੈ, ਤੂੰ ਇਦਾਂ ਕਰ ਲੈ, ਤੂੰ ਲਾਈਵ ਪਾ ਦੇ। ਡਿਸਟਰਬ ਕਰਨਾ, ਮੁੱਦਿਆਂ ਤੋਂ ਭਟਕਾਣਾ। ਹੁਣ ਪੰਜਾਬ ਦਾ ਮੁੱਦਾ ਅਗਰ ਇਸ ਸਮੇਂ ਇਹ ਹੈ ਕਿ ਬਈ ਕੀ ਅੰਮ੍ਰਿਤਪਾਲ ਭਾਜੀ ਜੋ ਕਰ ਰਹੇ ਨੇ, ਇਹ ਤਰੀਕਾ, ਇਹਦੇ ਇਲਾਵਾ ਕੋਈ ਹੋਰ ਤਰੀਕਾ ਹੈ? ਇਸ ਤੇ ਡਿਸਕਸ ਕਰ ਲਓ, ਦੱਸੋ ਕਿ ਵੀ ਹੋਰ ਕੋਈ ਤਰੀਕਾ ਹੈ ਕਿ ਜਵਾਨੀ ਨੂੰ ਬਚਾਉਣ ਦਾ? ਕੋਈ ਸੈਮੀਨਾਰ ਕੀਤੇ ਜਾਣ, ਕੋਈ ਸੈਮੀਨਾਰ ਤੇ ਆਏਗਾ, ਕੋਈ ਹੋਰ ਕੋਈ ਤਰੀਕਾ ਹੋਏ, ਕੋਈ ਧਰਨੇ ਲਾ ਕੇ, ਮੋਰਚੇ ਲਾ ਕੇ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਇਆ ਜਾ ਸਕਦਾ? ਇੱਕ ਹੀ ਤਰੀਕਾ ਦੇ ਨਾਲ ਹੋ ਰਿਹਾ। ਹੁਣ ਇਹ ਮੁੱਦਾ ਹੈ, ਇਸ ਮੁੱਦੇ ਤੋਂ ਇਲਾਵਾ ਨਵਾਂ ਮੁੱਦਾ ਕੋਈ ਅੱਗੇ ਸੁੱਟ ਦਿੱਤਾ ਜਾਏਗਾ, ਜਿੱਦਾਂ ਗੋਦੀ ਮੀਡੀਆ ਨੈਸ਼ਨਲ ਜੋ ਟੀਵੀ ਦੇ ਉੱਤੇ ਕਰਦੀ ਹੈ ਕਿ ਜਿੱਦਾਂ ਅਗਰ ਕੋਈ ਵੀ ਇੱਕ ਮੁੱਦਾ ਇੱਕ ਚੱਲ ਰਿਹਾ ਹੁੰਦਾ, ਉਸ ਮੁੱਦੇ ਨੂੰ ਦਬਾਉਣ ਦੇ ਲਈ ਕੋਈ ਦੂਜਾ ਵੱਡਾ ਮੁੱਦਾ ਖੜਾ ਕਰ ਦਿੱਤਾ ਜਾਂਦਾ। ਇਦਾਂ ਪੰਜਾਬ ਦਾ ਮੀਡੀਆ ਵੀ ਇਹ ਕਰੇਗਾ। ਨਵੇਂ ਮੁੱਦੇ ਜਿਹੜੇ ਇੰਨੇ ਇੰਪੋਰਟੈਂਟ ਨਹੀਂ ਹੋਣਗੇ, ਜਿਹੜੇ 4 ਦਿਨ ਬਾਅਦ ਵੀ ਹੋ ਸਕਦੇ ਆ, ਮਹੀਨੇ ਬਾਅਦ ਵੀ ਹੋ ਸਕਦੇ ਸੀਗੇ ਜਾਂ ਮਹੀਨੇ ਪਹਿਲਾਂ ਵੀ ਹੋ ਸਕਦੇ ਸੀ, ਉਹ ਮੁੱਦੇ ਅੱਗੇ ਲਿਆਏ ਜਾਣਗੇ ਸਿਰਫ ਅੰਮ੍ਰਿਤਪਾਲ ਭਾਜੀ ਨੂੰ ਰੋਕਣ ਦੇ ਵਾਸਤੇ, ਧਿਆਨ ਡਾਇਵਰਟ ਕਰਨ ਵਾਸਤੇ, ਸੋਸ਼ਲ ਮੀਡੀਆ ਨੂੰ ਡਾਇਵਰਟ ਕਰਨ ਵਾਸਤੇ। ਤੇ ਆਖਿਰ ਦੇ ਵਿੱਚ ਇਹੀ ਹੈ, ਤੁਸੀਂ ਤਿਆਰ ਰਹੋ, ਤੁਹਾਨੂੰ ਪਹਿਲਾਂ ਦੱਸ ਰਿਹਾ ਕਿ ਇਹ ਸਭ ਹੋਣਾ ਹੈ। ਤੇ ਇਹ ਜਿਹੜੇ IT cell ਜਿਹੜਾ ਹੈਗਾ, ਇਹ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਵੀ ਫਲਾਣੇ ਨੇ ਕਿਹਾ, ਢਿਮਕੇ ਨੇ ਕਿਹਾ। ਇਹਨਾਂ ਦੀਆਂ ਆਈਡੀਆਂ ਬੱਬਰ, ਖਾਲਿਸਤਾਨੀ ਔਰ ਇਹ ਸਭ ਤਰ੍ਹਾਂ ਦੀ ਹੁੰਦੀਆਂ, ਜਾਂ ਬਾਬੇ ਨਾਨਕ ਦੇ ਨਾਮ ਤੇ ਹੋਣਗੀਆਂ, ਜਾਂ ਖਾਲਸਾ ਪੰਥ ਦੇ ਨਾਮ ਤੇ ਹੋਣਗੀਆਂ, ਜਾਂ ਪੰਜਾਬ ਦੇ ਨਾਮ ਤੇ ਹੁੰਦੀਆਂ ਨੇ। ਇਹ ਸਭ ਅਸਲ ਦੇ ਵਿੱਚ ਤਾਂ ਇਹਨਾਂ ਨੂੰ ਕੋਈ ਮਤਲਬ ਨਹੀਂ, ਨਾ ਪੰਜਾਬ ਨਾਲ, ਨਾ ਖਾਲਿਸਤਾਨ ਨਾਲ, ਨਾ ਸਿੱਖ ਰਾਜ ਨਾਲ, ਨਾ ਸਿੱਖੀ ਨਾਲ। ਇਹਦਾ ਪੈਸੇ ਦੇ ਉੱਤੇ ਇਹਨਾਂ ਨੂੰ ਆਰਡਰ ਮਿਲਦਾ ਕਿ ਇਹਦੇ ਖਿਲਾਫ ਲਿਖੀ ਜਾਓ ਤੇ ਉਹਦੇ ਖਿਲਾਫ ਇਹ ਕਰੀ ਜਾਂਦਾ ਇਹ ਕੰਮ। ਤੁਸੀਂ ਵੀ ਸੁਚੇਤ ਰਹੋ। ਕੌਮ ਨੂੰ ਬਹੁਤ ਲੋੜ ਹੈ, ਪੰਜਾਬ ਨੂੰ ਬਹੁਤ ਲੋੜ ਹੈ ਅੰਮ੍ਰਿਤਪਾਲ ਭਾਜੀ ਵਰਗੇ ਆਗੂ ਦੀ। ਕੌਮ ਨੇ ਪ੍ਰਵਾਨ ਕਰ ਲਿਆ ਔਰ ਉਸ ਨੂੰ ਡਿਸਟਰਬ ਕਰਨ ਦੀਆਂ ਕੋਸ਼ਿਸ਼ਾਂ ਆਲਰੇਡੀ ਸਟਾਰਟ ਹੋ ਗਈਆਂ। ਮੈਂ ਅੱਜ ਸਵੇਰੇ ਦੇਖ ਰਿਹਾ, ਹਰਨੇਕ ਨੇਕੀ ਨੇ ਮੇਰੇ ਬਾਰੇ ਪਾਇਆ ਹੋਇਆ ਸੀ ਉਲਟਾ ਸਿੱਧਾ ਜਿਹਾ ਕਿ ਜੀ ਇਹ ਏਜੰਸੀਆਂ ਦਾ ਬੰਦਾ ਹੈ, ਕੋਈ ਵਰਮਾ ਵਰਮਾ ਸੀਗਾ ਨਾਲ ਉਹਦੇ, ਕਿਆ ਏਜੰਸੀਆਂ ਦਾ ਬੰਦਾ ਹੈ ਦਲਜੀਤ ਕਲਸੀ, ਇਹਨੇ ਸਾਰੀ ਪਲਾਨਿੰਗ ਕੀਤੀ ਹੈ ਤੇ ਇਹ ਉਹਨੂੰ ਲੈ ਕੇ ਆਇਆ ਅੰਮ੍ਰਿਤਪਾਲ ਭਾਜੀ ਨੂੰ। ਸਦਕੇ ਜਾਵਾਂ, ਇਹੋ ਜਿਹੇ ਦਿਮਾਗ ਲੋਕਾਂ ਦੇ ਹੈਗੇ ਆ। ਖੈਰ, ਇਹ ਬਹੁਤ ਵੱਡੇ ਵੱਡੇ ਪੱਧਰ ਤੇ ਇਹ ਚੱਲੇਗਾ ਤੇ ਤੁਸੀਂ ਜਰਾ ਸੁਚੇਤ ਰਹੋ ਤੇ ਡਟ ਕੇ ਸਾਥ ਦਿਓ। ਪੰਜਾਬ ਆਪਣੀ ਹੋਂਦ ਦੀ ਲੜਾਈ ਲੜਦਾ ਪਿਆ ਜੇ। ਇਸ ਦੇ ਵਿੱਚ ਪੂਰੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹ ਇਕੱਠੀਆਂ ਹੋ ਜਾਣਗੀਆਂ। ਦੁਸ਼ਮਣ ਜਿਹੜਾ ਉਹ ਸ਼ਕਲ ਬਦਲ ਕੇ ਆਏਗਾ। ਉਹ ਦੀਪ ਭਾਈ ਦੱਸਦੇ ਸੀ ਨਾ, ਰਾਵਣ ਦੇ 10 ਸਿਰ ਹੁੰਦੇ ਆ, ਤਾਂ ਉਹ ਅਲੱਗ-ਅਲੱਗ ਸਿਰਾਂ ਦੇ ਵਿੱਚ ਆਂਦਾ ਔਰ ਕਈ ਸਿਰ ਤਾਂ ਐਸੇ ਹੋਣਗੇ ਜੋ ਤੁਹਾਨੂੰ ਤੁਹਾਡੇ ਵਰਗੇ ਹੀ ਦਿਖਣਗੇ ਔਰ ਤੁਹਾਡੇ ਤੋਂ ਵੀ ਜ਼ਿਆਦਾ ਤੁਹਾਡੇ ਵਰਗੇ ਦਿਖਣਗੇ। ਔਰ ਇਹ ਸਾਰੇ ਹਮਲੇ ਹੋਣੇ ਆ ਤੇ ਪੰਜਾਬ ਆਪਣੀ ਹੋਂਦ ਦੀ ਲੜਾਈ ਦੇ ਵਿੱਚ ਜਿੱਤੂਗਾ। ਉਸ ਦੇ ਲਈ ਕੁਝ ਵੀ ਕਰਨਾ ਪਏ, ਪਿੱਛੇ ਨਹੀਂ ਹਟਾਂਗੇ। ਔਰ ਅੰਮ੍ਰਿਤਪਾਲ ਭਾਜੀ ਦੇ ਲਈ ਜਦ ਤੱਕ ਦੀਪ ਭਾਈ ਜਿਉਂਦੇ ਸੀਗੇ, ਕਈ ਜਗ੍ਹਾ ਬੋਲਿਆ ਸੀ ਕਿ ਜੇ ਦੀਪ ਭਾਜੀ ਕਿਤੇ ਗੱਦਾਰੀ ਕਰ ਜਾਣ, ਪੰਥ ਤੋਂ ਜਾਂ ਸਿੱਖੀ ਰਿਵਾਇਤਾਂ ਤੋਂ ਕਿਤੋਂ ਹਟ ਜਾਣ, ਕਿਸੇ ਮੁੱਦੇ ਤੇ ਗਲਤ ਹੋ ਜਾਣ, ਤੇ ਦੀਪ ਭਾਈ ਨੂੰ ਛੱਡ ਕੇ ਮੇਰੀ ਗਰਦਨ ਪਹਿਲਾਂ ਵੱਢ ਦਿਓ। ਉਹੀ ਗੱਲ ਮੈਂ ਅੱਜ ਅੰਮ੍ਰਿਤਪਾਲ ਭਾਜੀ ਵਾਸਤੇ ਬੋਲਦਾ ਕਿ ਜੇ ਭਾਜੀ ਕਿਤੇ ਗੱਦਾਰੀ ਕਰ ਜਾਣ ਜਾਂ ਕਿਤੇ ਹਟ ਜਾਣ, ਕਿਤੇ ਕਿਤੇ ਆਪਣਾ ਲੋਕਾਂ ਨੂੰ ਪਿੱਛੇ ਲਾ ਕੇ, ਫਿਰ ਕਈ ਇਹ ਵੀ ਕਹਿੰਦੇ ਕਿ ਇਹਨੇ ਇਲੈਕਸ਼ਨ ਲੜ ਲੈਣਾ, ਜੇ ਗੱਦਾਰੀ ਕਰ ਜਾਣ ਜਾਂ ਇਲੈਕਸ਼ਨ ਲੜ ਜਾਣ ਕਦੀ ਭਾਜੀ, ਮੇਰੀ ਗਰਦਨ ਪਹਿਲਾਂ ਵੱਢ ਦਿਓ, ਮੈਨੂੰ ਚੌਂਕ 'ਚ ਖੜਾ ਕਰਕੇ ਗੋਲੀ ਮਾਰ ਦਿਓ ਉਸ ਦਿਨ।
ਧਿਆਨ ਰੱਖਿਓ, ਬਹੁਤ ਕੁਝ ਹੋਣ ਵਾਲਾ ਜੀ। 2024 ਤੋਂ ਪਹਿਲਾਂ ਬਹੁਤ ਕੁਝ ਹੋਣਾ ਹੈ। ਬਹੁਤ ਸਾਰੀਆਂ ਮੇਰੀਆਂ ਤੁਸੀਂ ਇੰਸਟਾ ਤੇ ਜਾ ਕੇ ਰੀਲਾਂ ਤੇ ਵੀ ਦੇਖ ਲਿਓ ਔਰ ਇਹ ਵੀ ਵੇਖਿਓ ਕਿ ਕੌਮ ਦੀ ਜਿਹੜੀ ਪ੍ਰਵਾਨਗੀ ਆ, ਉਹ ਅੰਮ੍ਰਿਤਪਾਲ ਭਾਜੀ ਨੂੰ ਕਿਸ ਤਰ੍ਹਾਂ ਮਿਲੀ ਹੈ। ਮੇਰੀਆਂ ਰੀਲਾਂ ਜ਼ਿਆਦਾਤਰ 50,000, 60,000 ਜਾਂ ਲੱਖ, 1.5 ਲੱਖ ਵਿਊਜ਼ ਉੱਤੇ ਹੁੰਦੀਆਂ ਸੀਗੀਆਂ। ਕੋਈ ਇੱਕ ਮੇਰੀ ਰੀਲ ਸੀ ਜਿਹਦੇ ਉੱਤੇ 1 ਮਿਲੀਅਨ ਵਿਊ ਸੀਗੇ। ਤੇ ਹੁਣ ਜਿਹੜੀਆਂ ਜਿੰਨੀਆਂ ਵੀ ਅੰਮ੍ਰਿਤਪਾਲ ਭਾਈ ਦੇ ਨਾਲ ਪਾ ਰਿਹਾ ਮੈਂ, ਕਿਤੇ 2 ਲੱਖ, 2 ਮਿਲੀਅਨ ਵਿਊ ਹੈ, ਕਿਤੇ 1 ਮਿਲੀਅਨ, 1.25 ਮਿਲੀਅਨ, ਕਿਤੇ 5 ਲੱਖ, ਕਿਤੇ 7 ਲੱਖ, ਕਿਤੇ ਕੁਛ, ਕਿਤੇ ਕੁਛ। ਇਹ ਕੌਮ ਦੀ ਪ੍ਰਵਾਨਗੀ ਹੈ ਜੋ ਅੰਮ੍ਰਿਤਪਾਲ ਭਾਜੀ ਨੂੰ ਮਿਲ ਰਹੀ ਹੈ। ਪਰਸੋਂ 25 ਤਰੀਕ ਨੂੰ ਜੋ ਜਾਹੋ ਜਲਾਲ ਸੀਗਾ, ਉਹ ਦੇਖਣ ਵਾਲਾ ਸੀ। ਜਿਸ ਤਾਦਾਦ ਦੇ ਵਿੱਚ ਮੁੰਡੇ ਕੁੜੀਆਂ ਨੇ, ਵੀਰਾਂ ਭੈਣਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ ਨੇ, ਉਹ ਮੈਂ ਤਾਂ ਪਹਿਲੀ ਵਾਰੀ ਵੇਖਿਆ। ਸੁਣਿਆ ਸੀਗਾ ਕਿ ਉਦੋਂ ਇਦਾਂ ਹੋਇਆ ਸੀ, ਉਦੋਂ ਇਦਾਂ ਹੋਇਆ ਸੀ। ਇਸ ਦੀ ਲੋੜ ਇਸ ਲਈ ਵੀ ਹੈ ਕਿ ਜਿੱਦਾਂ ਪੰਜਾਬ ਅਸੀਂ ਭਾਵੇਂ ਇਸ ਚੀਜ਼ ਦਾ ਬੁਰਾ ਮਨਾ ਜਾਂਦੇ ਆ ਕਿ ਬਈ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਦੀਆਂ ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ 'ਚ ਨਸ਼ਾ ਬਹੁਤ ਜ਼ਿਆਦਾ ਹੈ। ਇਹ ਗੱਲ ਆਪਾਂ ਮਾਈਂਡ ਵੀ ਕਰ ਜਾਂਦੇ, ਬੁਰਾ ਵੀ ਲੱਗ ਜਾਂਦਾ ਸਾਨੂੰ ਕਿ ਸਾਡੇ ਪੰਜਾਬ ਦੀ ਇਮੇਜ ਖਰਾਬ ਕਰਦੀਆਂ ਫਿਲਮਾਂ। ਲੇਕਿਨ ਇਹ ਕਿਤੇ ਨਾ ਕਿਤੇ ਸੱਚ ਵੀ ਹੈਗੀਆਂ ਗੱਲਾਂ। ਅੱਜ ਲੱਖਾਂ ਮੁੰਡਾ ਨਸ਼ੇ ਦੇ ਨਾਲ ਮਰ ਗਿਆ। ਹੁਣ ਤਾਂ ਕੁੜੀਆਂ ਵੀ, ਆ ਵੀਡੀਓ ਤੁਸੀਂ ਵੇਖਿਆ ਹੋਣਾ, ਝੂਲਦੀ ਜਿਹੀ ਇੱਕ ਕੁੜੀ ਦਾ ਵੀਡੀਓ ਸੀਗਾ, ਕੁੜੀਆਂ ਦਾ ਵੀ ਇਹ ਹਾਲ ਹੋਣਾ ਸ਼ੁਰੂ ਹੋ ਗਿਆ। ਇਹ ਨਸ਼ੇ ਗੁਜਰਾਤ ਤੋਂ ਲਿਆ ਕੇ, ਗੁਜਰਾਤ ਦੀ ਬੰਦਰਗਾਹਾਂ ਤੋਂ ਕਈ ਵਾਰੀ ਫੜਿਆ ਗਿਆ, ਹਜ਼ਾਰਾਂ ਕਰੋੜ ਰੁਪਏ ਦਾ ਅਡਾਨੀ ਦੀ ਕੰਪਨੀ ਦੇ ਥਰੂ ਇੱਥੇ ਆਂਦਾ ਹੋਇਆ, ਗੁਜਰਾਤ ਤੋਂ ਲਿਆ ਕੇ ਪੰਜਾਬ 'ਚ ਇਹ ਮੁਹੱਈਆ ਕਰਾਇਆ ਜਾਂਦਾ। ਫਿਰ ਜਿਹੜੇ ਬੱਚੇ, ਛੋਟੇ ਬੱਚੇ ਨੇ ਔਰ ਸਸਤਾ ਗੰਦਾ ਨਸ਼ਾ ਹੈ ਤੇ ਇਸ ਦੇ ਵਿੱਚ ਫਸ ਜਾਂਦੇ ਵਿਚਾਰੇ, ਉਹ ਵਿਚਾਰਿਆਂ ਨੂੰ ਅਸੀਂ ਬੁਰੀ ਨਜ਼ਰ ਨਾਲ ਵੇਖਦੇ ਹਾਂ, ਹਾਲਾਂਕਿ ਉਹ ਖੁਦ ਇੱਕ ਕਿਸਮ ਦੀ ਬਿਮਾਰੀ 'ਚ ਫਸੇ ਹੋਏ ਨੇ। ਉਹ ਖੁਦ ਭੁਗਤ ਭੋਗੀ ਨੇ, ਆਪਣੀਆਂ ਜਾਨਾਂ ਉਹਨਾਂ ਦੀਆਂ ਜਾ ਰਹੀਆਂ, ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਰਹੇ ਤੇ ਸਰਕਾਰ ਦੀ ਇਸ ਦੇ ਵਿੱਚ ਸਾਜ਼ਿਸ਼ ਨਜ਼ਰ ਆਉਂਦੀ ਹੈ। ਕਿਹਾ ਜਾਂਦਾ ਹੈ ਕਿ ਬਈ ਇਹ ਬਾਰਡਰ ਏਰੀਆ, ਇਸ ਲਈ ਪੰਜਾਬ 'ਚ ਨਸ਼ਾ ਆ ਜਾਂਦਾ ਪਾਕਿਸਤਾਨ ਤੋਂ। ਪਾਕਿਸਤਾਨ ਦਾ ਬਾਰਡਰ ਤੇ ਰਾਜਸਥਾਨ ਨਾਲ ਵੀ ਜੁੜਦਾ, ਉਹੀ ਬਾਰਡਰ ਗੁਜਰਾਤ ਨਾਲ ਵੀ ਜੁੜਦਾ, ਉੱਥੇ ਦਾ ਇਹ ਪ੍ਰੋਬਲਮ ਨਹੀਂ ਹੈਗੀ। ਉੱਥੋਂ ਕਰਾਚੀ ਤੋਂ ਗੁਜਰਾਤ ਵਪਾਰ ਵੀ ਖੁੱਲ੍ਹਾ ਹੈ। ਪੰਜਾਬ ਅਗਰ ਆਖਦਾ ਕਿ ਵੀ ਵਾਹਗਾ ਬਾਰਡਰ ਜਾਂ ਹੁਸੈਨੀਵਾਲ ਬਾਰਡਰ ਜਿਹੜਾ ਉਹ ਖੋਲ੍ਹ ਦਿੱਤਾ ਜਾਵੇ, ਤਾਂ ਉਹ ਖੋਲ੍ਹਿਆ ਨਹੀਂ ਜਾਂਦਾ। ਜੇ ਖੋਲ੍ਹ ਦਿੱਤਾ ਜਾਵੇ ਤਾਂ ਫਿਰ ਇੱਥੋਂ ਦੀ ਜਿਹੜਾ ਆ ਰੂਟ ਖੁੱਲ੍ਹਦਾ ਹੈ, ਇਹ ਨਾ ਸਿਰਫ ਪਾਕਿਸਤਾਨ ਬਲਕਿ ਈਰਾਨ, ਇਰਾਕ ਔਰ ਹੋਰ ਵੀ ਅੱਗੇ ਤੱਕ ਭਾਰਤ ਦੀਆਂ ਬਣੀਆਂ ਹੋਈਆਂ ਚੀਜ਼ਾਂ, ਪੰਜਾਬ ਦੀਆਂ, ਹਰਿਆਣੇ ਦੀਆਂ, ਰਾਜਸਥਾਨ ਦੀਆਂ, ਇੱਥੇ ਐਸੀਆਂ ਫੈਕਟਰੀਆਂ ਲੱਗ ਸਕਦੀਆਂ ਜਿਹੜੀਆਂ ਦੁਨੀਆ ਭਰ ਦੇ ਵਿੱਚ ਸਮਾਨ ਇਹ ਫਿਰ ਵਿਕੇ ਤੇ ਇੱਕ ਖੁਸ਼ਹਾਲੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਜਾਂ ਹਰਿਆਣੇ ਵਿੱਚ ਔਰ ਆਸ-ਪਾਸ ਦੇ ਜਿਹੜੇ ਸਟੇਟ ਨੇ ਉਹਨਾਂ ਵਿੱਚ ਆ ਸਕਦੀ ਹੈ, ਜਿਹੜੀ ਪੋਸਿਬਿਲਿਟੀ ਹੈ। ਲੇਕਿਨ ਸਰਕਾਰ ਇਹ ਨਹੀਂ ਚਾਹੁੰਦੀ, ਨਹੀਂ ਇਹ ਕਰਦੀ। ਗੁਜਰਾਤ ਤੋਂ ਲਿਆ ਕੇ ਪੰਜਾਬ 'ਚ ਇਹ ਸੁੱਟ ਦਿੱਤਾ ਜਾਂਦਾ, ਇੱਕ ਪੂਰੀ ਨਸਲ ਮੁਕਾ ਦਿੱਤੀ ਜਾ ਰਹੀ ਹੈ। ਇੰਨਾ ਮੁੰਡਾ, 7-8 ਲੱਖ ਮੁੰਡਾ ਹੁਣ ਤੱਕ ਮਰ ਚੁੱਕਿਆ। ਪਿੰਡਾਂ ਦੇ ਪਿੰਡ ਇੱਕ ਇੱਕ ਮਹੀਨੇ ਵਿੱਚ ਕਿਤੇ 10 ਮੁੰਡੇ ਮਰ ਰਹੇ, ਕਿਤੇ 7 ਮੁੰਡੇ ਮਰ ਰਹੇ ਆ। ਸਰਕਾਰ ਚੁੱਪ ਹੈ। ਜਿੱਦਣ ਸਰਕਾਰ ਚਾਹ ਲਵੇ ਉਦਣ ਨਸ਼ਾ 1% ਵੀ ਵਿਕਣਾ ਬੰਦ, 1% ਵੀ ਨਹੀਂ ਵਿਕ ਸਕਦਾ। ਪੁਲਿਸ ਤੋਂ ਵੱਡਾ ਬਦਮਾਸ਼ ਕੋਈ ਨਹੀਂ ਹੁੰਦਾ। ਇਹ ਸਾਰੀਆਂ ਫੋਰਸਸ ਜਿੱਦਣ ਸਰਕਾਰ ਚਾਹ ਲਏਗੀ ਉਦਣ ਸਭ ਬੰਦ ਹੋ ਸਕਦੇ ਆ। ਤੇ ਇਸ ਹਾਲਾਤ ਦੇ ਵਿੱਚ ਜਦੋਂ ਸਰਕਾਰ ਹੀ ਇੱਕ ਕਿਸਮ ਦੀ ਸਾਜ਼ਿਸ਼ ਰਚ ਕੇ ਮੁੰਡਿਆਂ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ, ਦੂਸਰਾ ਸਾਡੇ ਕੋਲ ਕੋਈ ਰਸਤਾ ਨਹੀਂ ਹੈ। ਸਾਨੂੰ ਕਿਸ ਤਰ੍ਹਾਂ ਇਹਨਾਂ ਬੱਚਿਆਂ ਨੂੰ ਬਚਾਇਆ ਜਾਵੇ? Deep Sidhu ਭਾਜੀ ਇਹ ਗੱਲ ਬਾਰ-ਬਾਰ ਬੋਲਿਆ ਕਰਦੇ ਸੀ ਕਿ ਪੰਜਾਬ ਜਾਂ ਸਾਡੇ ਸਿੱਖਾਂ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ, ਉਸ ਦੀ ਜੜ ਇਹ ਹੈ ਕਿ ਅਸੀਂ ਗੁਰੂ ਸਾਹਿਬ ਤੋਂ ਦੂਰ ਕਰ ਦਿੱਤੇ ਗਏ ਹਾਂ। ਸਾਨੂੰ ਅਗਰ ਆਪਣੀਆਂ ਸਮੱਸਿਆਵਾਂ ਦਾ ਸਮਾਧਾਨ ਕਰਨਾ ਹੈ, ਜਿੰਨੀਆਂ ਵੀ ਸਮੱਸਿਆਵਾਂ ਨੇ ਉਹ ਇੱਕ ਜਗ੍ਹਾ ਲਿਖ ਲਿੱਤੀਆਂ ਜਾਣ ਔਰ ਉਸ ਦਾ ਅਗਰ ਸਾਨੂੰ ਸਮਾਧਾਨ ਚਾਹੀਦਾ ਹੈ ਤੇ ਸਮਾਧਾਨ ਇੱਕੋ ਹੀ ਹੈ ਕਿ ਅਸੀਂ ਗੁਰੂ ਦੇ ਨਾਲ ਜੁੜ ਜਾਈਏ, ਗੁਰੂ ਦੇ ਨੇੜੇ ਹੋ ਜਾਈਏ। ਹੁਣ ਅਗਰ ਹਜ਼ਾਰਾਂ ਦੇ ਵਿੱਚ ਉਸ ਦਿਨ ਮੁੰਡਿਆਂ ਨੇ ਅੰਮ੍ਰਿਤ ਛਕਿਆ।